ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਬਖਤਗੜ੍ਹ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਸੂਣ ਵਾਲੀ ਮੱਝ ਪਕਾਊ ਹੈ ਜੀ। ਠੀਕ ਹੈ ਜੀ, ਵੱਧ ਜਾਣਕਾਰੀ ਲੈਣੇ ਆਪਾਂ ਬਾਈ ਜੀ ਤੋਂ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਵੀਰੇ ਆਪਣਾ?
ਰਮਨਦੀਪ ਜੀ।
ਪਿੰਡ?
ਬਖਤਗੜ੍ਹ ਜੀ।
ਜ਼ਿਲ੍ਹਾ?
ਬਰਨਾਲਾ ਜੀ।
ਝੋਟੀ ਦੀ ਜਾਣਕਾਰੀ ਦਿਓ, ਕਿੰਨੇ ਕੁ ਦਿਨ ਬਾਕੀ ਵੀਰੇ ਸੂਣ ਦੇ?
ਸੂਣ ਦੇ ਇਹਦੇ ਜੀ ਕੱਲ ਨੂੰ ਦਿਨ ਪੂਰੇ ਆ।
ਹਾਂਜੀ।
ਅਜੇ ਦਿਨ ਕੱਢ ਜੂਗੀ, ਚਾਰ ਪੰਜ ਦਿਨ ਲੈ ਜੂ ਹਜੇ ਹੋਰ ਜੀ।
ਠੀਕ ਆ।
ਹਾਂਜੀ।
ਲੋ ਭਰਾ, ਚੈੱਕ ਕਰ ਸਕਦੇ ਹੋ। ਤੇ ਸੂਆ ਕਿਵੇਂ ਦੱਸਿਆ ਜੀ?
ਸੂਆ ਤੀਜਾ ਜੀ।
ਤੀਜਾ।
ਹਾਂਜੀ।
ਠੀਕ ਆ। ਰੇਟ ਭਰਾ ਦਾ?
ਰੇਟ ਜੀ ਫੋਨ ਤੇ ਕਰ ਲਓ।
ਰੇਟ ਫੋਨ ਤੇ। ਬੜਾ ਸਾਈਡ ਤੇ ਹੋ ਜੀ, ਮਾੜਾ ਦਿਖਾ ਦੀ ਫੇਸ।
ਲਓ ਜੀ।
ਲੋ ਭਰਾ, ਚੈੱਕ ਕਰ ਸਕਦੇ ਹੋ, ਸਿੰਗੀ ਸੁੰਗੀ ਠੀਕ ਹੈ ਨਾ। ਅਮ ਲਓ ਜੀ, ਬਾਕੀ ਵੱਡੀ ਵੀਡੀਓ ਤੋਰਾ ਤਾਰਾ ਵਿਖਾਇਆ ਵਾ ਕਰਮਾਂ ਵਾਲੀ ਦਾ। ਕੱਦ ਬੈੱਡ ਸੁੱਖਣਾ ਸੋਹਣਾ, ਚੰਗੀ ਪਲੀ ਪਲੋਸੀ ਆ। ਬਾਈ ਜੀ ਨਾਲ ਜਰੂਰ ਕਨੈਕਟ ਕਰੋ। ਬਾਈ ਜੀ, ਘਰ ਦੀ ਨਾ ਆਪਣੀ ਝੋਟੀ?
ਹਾਂਜੀ ਹਾਂ, ਘਰ ਦੀ ਹੈ ਜੀ, ਵਪਾਰ ਨਹੀਂ ਕਰਦੇ ਅਸੀਂ।
ਠੀਕ ਆ, ਵਪਾਰ ਦਾ ਕੰਮ ਨਹੀਂ ਹੈਗਾ ਬਾਈ, ਉਹ ਘਰ ਦੀ ਝੋਟੀ ਆ ਭਰਾ।
ਹਾਂਜੀ।
ਠੀਕ ਆ, ਦੇਖ ਸਕਦੇ ਹੋ ਘਰੇਲੂ ਬਾਈ ਕੋਲ ਕੱਟੀਆਂ, ਠੀਕ ਹੈ ਨਾ, ਆਪਦੀ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.